ਇੱਕ ਈ ਰਿਕਸ਼ੇ ਵਾਲਾ ਸੀ, ਉਹਨੇ ਬੈਕ ਕੀਤਾ ਵਾ। ਆਪਾਂ ਬਾਈਕ ਤੇ ਬਾਈਕ ਤੇ ਨਿਕਲੇ ਆ, ਦੋਨੋਂ ਜਾਣੇ, ਦੋਨੋਂ ਵੀਰ ਹੈਗੇ ਆ, ਦੋਨੋਂ ਡਿੱਗੇ ਆ ਆਪਾਂ। ਬੜੀ ਜ਼ੋਰ ਦੀ, ਬੜੀ ਮੁਸ਼ਕਲ ਨਾਲ ਬਚੇ ਆ। ਸਿੱਧਾ ਸਿਰ ਦੇ ਉੱਪਰ ਟੋਪ ਤੇ ਹਿੱਟ ਹੋਇਆ।
ਸਾਡਾ ਫਰਜ਼ ਹੈ ਅਲਾਰਮ ਵਜਾਉਣਾ। ਇਹ ਸਿਵਲ ਜਨਤਾ ਜੋ ਲੋਕਲ ਆਮ ਜਨਤਾ ਨੇ, ਇਹ ਅਲਾਰਮ ਮਾਰਿਆ ਨਹੀਂ ਰੁਕਦੀ।
ਫਿਰ ਆਪਾਂ ਸਿਰ 'ਚ ਫਾਟਕ ਮਾਰ ਦਾਂਗੇ।
ਨਹੀਂ ਸਰ।
ਫਾਟਕ ਵਾਲੇ ਦੀ ਲਾਪਰਵਾਹੀ ਕਰਕੇ ਜਿਹੜਾ ਇੱਥੇ ਇੱਕ ਵਿਅਕਤੀ ਦੀ ਸੱਟ ਲੱਗੀ ਹੈ, ਹੋ ਸਕਦਾ ਸੱਟ ਜ਼ਿਆਦਾ ਵੀ ਲੱਗ ਸਕਦੀ ਸੀ।
ਮੈਂ ਤਾਂ ਰੋਜ਼ ਵੀਰ ਭਾਈ ਸਾਹਿਬ ਜੀ ਅਸੀਂ ਆਉਣਾ ਆ। ਚਲੋ ਜੇ ਮੈਂ ਇੱਥੇ ਹੀ ਰਹਿਣਾ ਆ, ਤੁਸੀਂ ਭੱਜ ਕੇ ਉੱਤੇ ਆਉਂਦੇ, ਮੈਂ ਵੀਰ ਜੀ ਰੁਕੋ ਰੁਕੋ ਰੁਕੋ, ਤੁਸੀਂ ਪਿਆਰ ਨਾਲ ਅਸੀਂ ਆਉਂਦੇ ਆ। ਇਹ ਜਿੱਦਾਂ ਭੱਜ ਕੇ ਆਵੇ ਉਹ ਵੀ ਗਰਮ ਹੋ ਜਾਂਦਾ। ਉਹਨੂੰ ਮੈਂ ਏਦਾਂ ਫੜਨ ਦੀ ਕੋਸ਼ਿਸ਼ ਕੀਤੀ, ਮੈਂ ਥੱਲੇ ਆ ਰਿਹਾ, ਮੈਂ ਫੜਨ ਦੀ ਕੋਸ਼ਿਸ਼ ਕੀਤੀ ਗਈ ਹੈ ਵੀ ਬਿਲਕੁਲ।
ਦਿਖਾ ਰਹੇ ਹਾਂ ਸ਼ਿਵਾਲਾ ਫਾਟਕ ਦੀਆਂ, ਜਿੱਥੇ ਕਿ ਇੱਕ ਫਾਟਕ ਵਾਲੇ ਜਿਹੜੇ ਕਰਮਚਾਰੀ ਦੀ ਗਲਤੀ ਕਾਰਨ ਇੱਕ ਵਿਅਕਤੀ ਦੇ ਸਿਰ ਦੇ ਉੱਪਰ ਸੱਟ ਲੱਗੀ ਹੈ। ਦੱਸਦੀ ਹੈ ਕਿ ਉਸ ਫਾਟਕ ਵਾਲੇ ਉਦੋਂ ਜਿਹੜਾ ਬਿਨਾਂ ਦੇਖੇ ਉਸਨੇ ਫਾਟਕ ਨੂੰ ਬੰਦ ਕੀਤਾ ਤੇ ਜਿਹੜੇ ਉੱਥੋਂ ਲੰਘ ਰਹੇ ਕਿਸੇ ਵਿਅਕਤੀ ਦੇ ਸਿਰ ਦੇ ਉੱਪਰ ਫਾਟਕ ਵੱਜਿਆ। ਭਾਜੀ, ਕੀ ਮਾਮਲਾ ਹੋਇਆ ਪੂਰਾ?
ਭਾਜੀ, ਆਪਾਂ ਲੰਘਣ ਆ, ਫਾਟਕ ਨਾ ਹਾਫ ਬੰਦ ਹੈਗਾ ਸੀ, ਠੀਕ ਹੈ। ਜਦੋਂ ਆਪਾਂ ਕ੍ਰੋਸ ਕੀਤਾ ਨਾ, ਆ ਬੰਦੇ ਨੇ ਯਕਦਮ ਫਾਟਕ ਬੰਦ ਕੀਤਾ ਵਾ, ਤੇ ਜਿਹੜਾ ਬੰਦਾ ਸਾਡੇ ਨਾਲ ਬਹਿਸ ਕਰਨ ਡਿਆ ਨਾ, ਇਹ ਉਦੋਂ ਬਾਹਰ ਖਲੋਤਾ ਸੀ। ਹੁਣ ਕਹਿੰਦਾ ਡਿਊਟੀ ਤੇ ਆ, ਉਸ ਟਾਈਮ ਤੇ ਬਾਹਰ ਹੈਗਾ ਸੀ, ਠੀਕ ਹੈ। ਤੇ ਨਹੀਂ ਤੇ ਇਹਨਾਂ ਨੂੰ ਪੁੱਛ ਲਓ ਬੇਸ਼ੱਕ।
ਨਹੀਂ, ਤੁਹਾਡੇ ਸਿਰ ਦੇ ਵਿੱਚ ਫਾਟਕ ਵੱਜਿਆ, ਜ਼ਿਆਦਾ ਲੱਗੀ?
ਸੱਟ ਲੱਗਾ, ਸੱਟ ਲੱਗੀ ਆ, ਫੋਟੋ ਹੈਗੀ ਆ ਆਪਣੇ ਕੋਲ, ਫੋਟੋ ਤੁਹਾਨੂੰ ਦਿਖਾ ਦਿੰਦੇ ਆ। ਫੋਟੋ ਕੱਢ ਕੇ ਦਿਖਾਇਓ ਵੀਰੇ।
ਨਹੀਂ ਤੇ ਤੁਸੀਂ ਮਤਲਬ ਜਦੋਂ ਨਿਕਲ ਰਹੇ ਸੀਗੇ ਇਹਨਾਂ ਨੇ ਵੇਖਿਆ ਨਹੀਂ?
ਭਾਜੀ, ਹੋਰ ਵੀ ਨਿਕਲਣ ਡੇ ਸੀ, ਠੀਕ ਹੈ ਨਾ। ਇੱਕ ਈ ਰਿਕਸ਼ੇ ਵਾਲਾ ਸੀ, ਉਹਨੇ ਬੈਕ ਕੀਤਾ ਵਾ। ਆਪਾਂ ਬਾਈਕ ਤੇ ਬਾਈਕ ਤੇ ਨਿਕਲੇ ਆ, ਦੋਨੋਂ ਜਾਣੇ, ਦੋਨੋਂ ਵੀਰ ਹੈਗੇ ਆ, ਦੋਨੋਂ ਡਿੱਗੇ ਆ ਆਪਾਂ। ਬੜੀ ਜ਼ੋਰ ਦੀ, ਬੜੀ ਮੁਸ਼ਕਲ ਨਾਲ ਬਚੇ ਆ। ਸਿੱਧਾ ਸਿਰ ਦੇ ਉੱਪਰ ਟੋਪ ਤੇ ਹਿੱਟ ਹੋਇਆ। ਇਹ ਇਸ ਤਰ੍ਹਾਂ ਹੀ ਕਰਦੇ ਭਾਜੀ, ਇਹ ਫਾਟਕ ਬੰਦ ਹੀ ਰਹਿੰਦਾ। ਫੋਟੋ ਵਿਖਾਇਓ ਵੀਰੇ।
ਬਿਲਕੁਲ, ਜਿਹੜੀਆਂ ਤਸਵੀਰਾਂ ਦਿਖਾ ਰਹੇ ਆ ਭਾਜੀ, ਉਸ ਹੱਟ ਦੇ ਵਿੱਚ ਆ ਬੰਦਾ ਜਿਹਨੇ ਕਿੰਨੇ ਮਾਰਿਆ, ਕਹਿੰਦੀ ਲਾਪਰਵਾਹੀ ਕੀਤੀ ਹੈ।
ਆਹ ਵੀਰ ਆਹ ਖਲੋਤਾ ਜੇ, ਇਹਨੂੰ ਇਹਨੂੰ ਪਹਿਲੇ ਸਵਾਲ ਕਰੋ, ਜਿਹੜਾ ਉਹ ਮਿਸਬਿਹੇਵ ਕਰਨ ਡਿਆ, ਗਾਲਾਂ ਕੱਢਣ ਡਿਆ, ਉਹਨੂੰ ਵੀ ਸਵਾਲ ਕਰੋ।
ਬਿਲਕੁਲ, ਆ ਜਿਹੜੀਆਂ ਤਸਵੀਰਾਂ ਦਿਖਾ ਰਹੇ ਆ ਵੀਰੇ, ਆਹ ਲੱਗੀ ਤੁਹਾਡੇ ਸੱਟ?
ਹਾਂਜੀ ਹਾਂਜੀ,
ਸਿਰ ਦੇ ਵਿੱਚ ਲੱਗੀ ਸੱਟ ਬਿਲਕੁਲ ਇੱਕ ਵਿਅਕਤੀ ਦੇ। ਫਾਟਕ ਵਾਲੇ ਦੀ ਲਾਪਰਵਾਹੀ ਕਰਕੇ ਜਿਹੜਾ ਇੱਥੇ ਇੱਕ ਵਿਅਕਤੀ ਦੀ ਸੱਟ ਲੱਗੀ ਹੈ, ਹੋ ਸਕਦਾ ਸੱਟ ਜ਼ਿਆਦਾ ਵੀ ਲੱਗ ਸਕਦੀ ਸੀਗੀ, ਲੇਕਿਨ ਜਿਹੜੇ ਇੱਥੋਂ ਵਿਅਕਤੀ ਨਿਕਲ ਰਹੇ ਸੀਗੇ ਉਹਨਾਂ ਦਾ ਕਹਿਣਾ ਹੈ ਕਿ ਮਾਫੀ ਮੰਗਣ ਨਾਲੋਂ ਜਿਹੜਾ ਵਿਅਕਤੀ ਹੈ ਬਹਿਸ ਕਰਦਾ ਪਿਆ ਉੱਤੇ, ਜਿਹੜਾ ਉਹਨਾਂ ਦੇ ਉੱਪਰ ਉਹਨਾਂ ਨੂੰ ਮਾਫੀ ਤੇ ਕੀ ਮੰਗਣੀ ਹੈ, ਉਹਨਾਂ ਦੇ ਨਾਲ ਸਗੋਂ ਬਹਿਸ ਕਰਦਾ ਪਿਆ।
ਆ ਡਬਲ ਸਾਈਡ ਤੋਂ ਹਿੱਟ ਹੋਇਆ ਜੇ, ਤੁਸੀਂ ਫੋਟੋ ਵੇਖ ਲਓ, ਆ ਡਬਲ ਡਬਲ ਸਾਈਡ ਤੋਂ ਹਿੱਟ ਹੋਇਆ ਜੇ, ਠੀਕ ਹੈ। ਹੁਣ
ਗਲਤੀ ਨਹੀਂ ਮੰਨਦਾ, ਕਹਿੰਦਾ ਗਲਤੀ ਨਹੀਂ ਮੇਰੀ।
ਉਹ ਕਿੱਧਰ ਚਲ ਗਿਆ?
ਹੌਲੀ ਹੌਲੀ ਡਾਊਨ ਹੋਣ ਡਿਆ ਤੇ ਡਾਊਨ ਹੁੰਦਾ ਬੰਦਾ ਆ ਗਿਆ, ਈ ਰਿਕਸ਼ੇ ਵਾਲਾ ਹੀ ਵਿੱਚ ਹੀ ਸੀ ਜੀ। ਹੌਲੀ ਹੌਲੀ ਬੰਦ ਹੋਣ
ਨਹੀਂ ਭਾਜੀ, ਵੇਖਦਾ ਤੇ ਹੋਊਗਾ ਨਾ ਕੋਈ ਨਿਕਲਦਾ ਪਿਆ, ਵੇਖ ਕੇ ਬੰਦ ਕਰਦੇ ਆਪਾਂ ਫਾਟਕ, ਏਡੀ ਕਿਹੜੀ ਗੱਲ ਆ।
ਸਿਰ ਦੇ ਵਿੱਚ ਤਾਂ ਜਾਰੀ ਵੀ ਲੱਗ ਸਕਦੀ ਹੈ।
ਸਰਦਾਰ ਜੀ, ਲੱਗਦਾ ਨਹੀਂ ਗਲਤੀ ਮੰਨਣੀ ਚਾਹੀਦੀ? ਉੱਤੋਂ ਕਹਿੰਦੇ ਮਿਸਬਿਹੇਵ ਕਰਦਾ ਤੋਂ ਗਲਤੀ ਗਲਤ ਬੋਲ ਰਿਹਾ ਇਹਨਾਂ ਨੂੰ।
ਹਾਂਜੀ ਹਾਂਜੀ।
ਬੰਦਾ ਪਹਿਲੇ ਮਾਫੀਆ ਮੰਗਣਾ, ਹੁਣ ਇਹਦੇ ਤੇਵਰ ਵੇਖੋ।
ਬਿਲਕੁਲ ਗਲਤ ਗੱਲ ਹੈ। ਲੱਗਦਾ ਜਿਹੜੇ ਫਾਟਕ ਕਰਮਚਾਰੀ ਨੇ, ਜਿਹੜੇ ਇੱਥੇ ਫਾਟਕ ਬੰਦ ਕਰਦੇ ਨੇ, ਉਹਨਾਂ ਨੂੰ ਥੋੜੀ ਸਮਝ ਚਾਹੀਦੀ ਹੈ ਇਸ ਤਰੀਕੇ ਨਾਲ, ਕਿਉਂਕਿ ਜਦੋਂ ਵੀ ਕੋਈ ਵਿਅਕਤੀ ਨਿਕਲਦਾ ਇੱਥੋਂ, ਜਿਹੜੀ ਜ਼ਿੰਮੇਵਾਰੀ ਬਣਦੀ ਹੈ ਕਿ ਧਿਆਨ ਨਾਲ ਜਿਹੜਾ ਫਾਟਕ ਬੰਦ ਕੀਤਾ ਜਾਵੇ, ਕਿਸੇ ਦੇ ਸੱਟ ਪੇਟ ਚੋਟ ਨਾ ਲੱਗੇ, ਲੇਕਿਨ ਕਿਉਂ ਇਸ ਤਰੀਕੇ ਨਾਲ ਕੀਤਾ ਕਿ ਤੁਸੀਂ ਦੇਖ ਸਕਦੇ ਹੋ ਬਾਹਰ ਨਹੀਂ ਆ ਰਹੇ। ਸੋ ਬਿਲਕੁਲ ਆਪਾਂ ਦੇਖਦੇ ਹਾਂ, ਅੰਦਰ ਜਾ ਕੇ ਗੱਲਬਾਤ ਕਰਦੇ ਹਾਂ ਪੂਰੀ ਮਾਮਲਾ ਕੀ ਹੋਇਆ। ਭਾਜੀ, ਆਰੋਪ ਲਾਏ ਜਾ ਰਹੇ ਜੀ ਤੁਹਾਡੇ ਤੇ, ਕਹਿੰਦੇ ਕਿ ਗਲਤ ਬੋਲਿਆ ਸਾਨੂੰ, ਕਹਿੰਦੇ ਫਾਟਕ ਇਹਨਾਂ ਦੀ ਗਲਤੀ ਹੈ।
ਉਹ ਨਹੀਂ ਸਰ, ਦੱਸਾਂ ਇੱਕ
ਸੋ ਬਿਲਕੁਲ ਜਿਹੜਾ ਅ, ਆਰੋਪ ਲਾਏ ਗਏ ਇਹਨਾਂ ਦੇ ਉੱਪਰ ਤੇ ਕਹਿੰਦੇ ਕਿ ਗਲਤ ਬੋਲੇ ਸਾਡੇ ਨਾਲ।
ਨਹੀਂ ਨਹੀਂ ਸਰ, ਜਦੋਂ ਵੀ ਮੇਰੀ ਉਹ ਅ- ਅ- ਜਦੋਂ ਵੀ ਸਰ ਫਾਟਕ ਬੰਦ ਕਰਦੇ ਆ, ਸਾਡਾ ਫਰਜ਼ ਆ ਅਲਾਰਮ ਵਜਾਉਣਾ। ਇਹ ਸਿਵਲ ਜਨਤਾ ਜੋ ਲੋਕਲ ਆਮ ਜਨਤਾ ਨੇ, ਇਹ ਅਲਾਰਮ ਮਾਰਿਆ ਨਹੀਂ ਰੁਕਦੀ, ਜੇ- ਚਾਹੇ ਅਸੀਂ ਪੰਦਰਾਂ ਮਿੰਟ ਅਲਾਰਮ।
ਤੇ ਫਿਰ ਆਪਾਂ ਸਿਰ 'ਚ ਫਾਟਕ ਮਾਰ ਦਾਂਗੇ।
ਨਹੀਂ ਸਰ, ਸਿਰ 'ਚ ਕਿਉਂ ਨਹੀਂ? ਜਦੋਂ ਟ੍ਰੇਨ ਗੱਡੀ ਆਪਣੀ ਸਿਰ ਦੇ ਉੱਪਰ ਆ ਗਈ, ਅਸੀਂ ਕੋਈ ਐਕਸੀਡੈਂਟ ਥੋੜਾ ਕਰਵਾਉਣਾ ਹੈ। ਅਸੀਂ ਇਹਨਾਂ ਨੂੰ ਵਿਸਲਾਂ ਵੀ ਮਾਰਦੇ ਆ ਵੀ ਵੇਖੋ, ਵਿਸਲਾਂ ਵੀ ਮਾਰਦੇ ਇੱਥੇ ਖਲੋ ਕੇ, ਇੱਥੇ ਖਲੋ ਕੇ ਵੀ ਰੁਕੋ ਰੁਕੋ ਰੁਕੋ, ਪਰ ਇਹ ਸਿਵਲ ਜਨਤਾ ਨਹੀਂ ਮੰਨਦੀ। ਆ ਕੇ ਵੇਖੋ, ਨਾ ਨਾ ਨਾ, ਸਿਰ 'ਚ ਫਾਟਕ ਵਾਲੀ ਨਹੀਂ।
ਫਿਰ ਸਿਰ 'ਚ ਫਾਟਕ ਮਾਰ ਦਿਓ
ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਨਾ ਵੀ ਕੋਈ ਵੀ ਕੇਸ ਯਾਤਰੀ ਦੇ ਨਾ ਕੋਈ ਐਕਸੀਡੈਂਟ ਕੇਸ ਹੋਵੇ। ਅਸੀਂ ਬੜੇ ਚਿਰ ਦੀ ਕਰ ਰਹੇ ਡਿਊਟੀ ਇੱਥੇ। ਇਹ ਪਤਾ ਨਹੀਂ ਹੁਣ ਇਹਨਾਂ ਦੀ ਕੀ ਕਾਰਨ ਸੀ ਕੀ ਨਹੀਂ, ਇਹ ਆ ਕੇ ਝਗੜਾ ਕਰਨਾ ਪਏ। ਇਹਨਾਂ ਦੇ ਕੋਈ ਪਰਸਨਲ ਥੋੜਾ ਸਾਡਾ ਵੀ ਮਤਲਬ ਹੀ ਵੀ ਪਬਲਿਕ ਦੀ ਆਪਾਂ ਸਪੋਰਟ ਵਾਸਤੇ ਆਏ ਆ। ਅਸੀਂ ਪਬਲਿਕ ਦੀ ਸਪੋਰਟ ਵਾਸਤੇ ਆਏ ਆ ਵੀ ਪਬਲਿਕ ਹਮੇਸ਼ਾ ਸੁਖੀ ਠੀਕ ਯਾਤਰਾ ਰਹੇ, ਫਾਟਕ ਸਿਕਿਉਰਿਟੀ ਕੇ ਲਈ ਬਣੇ।
ਧਿਆਨ ਤੇ ਦੇ ਦੇਣਾ ਚਾਹੀਦਾ ਸੀ।
ਅਸੀਂ ਵਿਸਲਾਂ ਮਾਰਦੇ ਰਹਿੰਦੇ ਆ ਵੀ ਰੁਕੋ ਰੁਕੋ ਰੁਕੋ, ਕੋਈ ਵੀ ਯਾਤਰੀ ਛੇਤੀ ਨਹੀਂ ਰੁਕਦਾ। ਫਿਰ ਵੀ ਇੱਥੋਂ ਦੀ
ਚਲੋ ਲੋਕਾਂ ਦੀ ਵੀ ਇਹ ਹੈਗੀ ਜ਼ਿੰਮੇਵਾਰੀ ਬਣਦੀ ਹੈ, ਧਿਆਨ ਦਿੱਤਾ ਜਾਵੇ।
ਬਣਦੀ ਆ ਵੀ ਧਿਆਨ ਦਿੱਤਾ ਜਾਵੇ।
ਅੱਗੇ ਤੋਂ ਧਿਆਨ ਰੱਖੋ, ਕਿਉਂਕਿ ਉਹਨਾਂ ਦੇ ਹੁਣ ਥੋੜਾ ਜਿਹਾ ਨੀਂਦ ਪਿਆ, ਪਰ ਹੋ ਸਕਦਾ ਜ਼ਿਆਦਾ ਵੀ ਲੱਗ ਜਾਂਦੀ। ਤੁਸੀਂ ਵੀ ਥੋੜੀ
ਸੀ ਜ਼ਿਆਦਾ ਮੇਰੇ ਵੀਰ, ਕਿਸੇ ਨੂੰ ਝਗੜਾ ਜ਼ਿਆਦਾ ਲੱਗ ਸਕਦੀ ਸੀ, ਪਰ ਚਲੋ ਮਾਲਕ ਨੇ ਨਹੀਂ, ਠੀਕ ਠਾਕ ਆ। ਚਲੋ ਮਾਲਕ ਦੀ ਕਿਰਪਾ ਨਾਲ ਕੋਈ ਨਹੀਂ ਆ, ਇਹੋ ਜਿਹਾ ਨਾਰਮਲ ਲੱਗਾ।
ਬਿਲਕੁਲ, ਆਪਾਂ ਅੱਗੇ ਤੋਂ ਧਿਆਨ ਰੱਖੀਏ ਨਾ, ਬਿਲਕੁਲ।
ਧਿਆਨ ਦਿੱਤਾ ਜਾਵੇ।
ਬਿਲਕੁਲ ਬਿਲਕੁਲ ਬਿਲਕੁਲ, ਧੰਨਵਾਦ। ਸੋ ਬਿਲਕੁਲ ਜਿਹੜਾ ਉਸ ਵਿਅਕਤੀ ਵੱਲੋਂ ਆਰੋਪ ਲਾਏ ਜਾ ਰਹੇ ਸੀਗੇ ਕਿ ਅ, ਜਿਹੜਾ ਇਹਨਾਂ ਨੇ ਧਿਆਨ ਨਹੀਂ ਦਿੱਤਾ ਉਹ ਤੋਂ ਗਲਤ ਬੋਲੇ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਅ, ਕਿਉਂਕਿ ਜਨਤਾ ਦੀ ਵੀ ਥੋੜੀ ਜ਼ਿੰਮੇਵਾਰੀ ਬਣਦੀ ਹੈ ਕਿ ਧਿਆਨ ਦਿੱਤਾ ਜਾਵੇ ਜਦੋਂ ਨਿਕਲਦੇ ਨੇ, ਲੇਕਿਨ ਫਿਰ ਵੀ ਜਿਹੜੇ ਫਾਟਕ ਕਰਮਚਾਰੀ ਨੇ ਉਹਨਾਂ ਨੂੰ ਵੀ ਧਿਆਨ ਦੇ ਨਾਲ ਜਿਹੜਾ ਫਾਟਕ ਬੰਦ ਕਰਨਾ ਚਾਹੀਦਾ, ਕਿਸੇ ਸੱਟ ਪੇਟ ਨਾ ਲੱਗੇ। ਬਾਜੀ ਉਹ ਕਹਿ ਰਹੇ ਨੇ ਕਿ ਥੋੜੀ ਜਿਹੀ ਕਹਿੰਦੇ ਸਿਵਲ ਜਿਹੜੇ ਨਿਕਲਦੇ ਨੇ ਲੋਕ, ਉਹ ਵੀ ਧਿਆਨ ਨਹੀਂ ਦਿੰਦੇ, ਕਹਿੰਦੇ ਅਸੀਂ ਤੇ ਆਪਣੇ ਤੋਂ ਚੈੱਕ ਕਰਕੇ ਵਿਸਲ ਮਾਰ ਕੇ ਬੰਦ ਕਰਦੇ ਹਾਂ। ਲੇਕਿਨ ਮੈਂ ਕਿਹਾ ਪਰ ਇਹ ਵੀ ਨਹੀਂ ਆਪਾਂ ਕਰਨਾ ਕਿ ਇਹਦੇ ਸਿਰ 'ਚ ਹੀ ਫਾਟਕ ਮਾਰਦੀ, ਆਪਣੀ ਵੀ ਜ਼ਿੰਮੇਵਾਰੀ ਬਣਦੀ ਹੈ।
ਸਾਰਾ ਕੁਝ ਠੀਕ ਹੈ, ਮਿਸਬਿਹੇਵ ਕਿਉਂ ਕਰਨਾ? ਆੜਾ ਲੱਗ ਲਾਲ ਪੱਗ ਵਾਲਾ ਵੀਰ ਖਲੋਤਾ, ਇਹਨੂੰ ਪੁੱਛੋ ਕਿੱਦਾਂ ਗਾਲਾਂ ਕੱਢਣ ਡਿਆ ਇੱਥੇ ਆ ਕੇ।
ਆ ਵੇਖ ਲਓ ਹੁਣ।
ਯਾਰ ਅਸੀਂ ਤੁਹਾਡੇ ਕੋਲ ਗਾਲ ਕੱਢ ਕੇ ਕੀ ਲੈਣਾ?
ਅਸੀਂ ਮੈਂ ਅਸੀਂ ਤਾਂ ਰੋਜ਼ ਵੀਰ ਭਾਈ ਸਾਹਿਬ ਜੀ ਅਸੀਂ ਆਉਣਾ ਆ। ਚਲੋ ਜੇ ਮੈਂ ਤੁਸੀਂ ਭੱਜ ਕੇ ਉੱਤੇ
ਆਹੋ, ਅਸੀਂ ਤਾਂ ਇੱਥੇ ਹੀ ਰਹਿਣਾ ਆ।
ਕਹਿੰਦੇ ਉਹਨੂੰ ਗੱਲ ਕਰੋ ਜਿਹਨੇ ਪਹਿਲੇ ਕਰਦੇ ਸੀ।
ਆਉਂਦੇ, ਮੈਂ ਵੀਰ ਜੀ ਰੁਕੋ ਰੁਕੋ ਰੁਕੋ, ਤੁਸੀਂ ਪਿਆਰ ਨਾਲ ਅਸੀਂ ਕਰਦੇ ਆ। ਇਹ ਜਿੱਦਾਂ ਭੱਜ ਕੇ ਆ ਰਹੇ, ਉਹ ਵੀ ਗਰਮ ਹੋ ਜਾਂਦਾ। ਉਹਨਾਂ ਨੂੰ ਮੈਂ ਇਦਾਂ ਫੜਨ ਦੀ ਕੋਸ਼ਿਸ਼ ਕੀਤੀ, ਮੈਂ ਥੱਲੇ ਆ ਰਿਹਾ, ਮੈਂ ਫੜਨ ਦੀ ਕੋਸ਼ਿਸ਼ ਕੀਤੀ ਗਈ ਹੈ ਵੀ ਬਿਲਕੁਲ ਜੋ ਵੀ ਆ।
ਚਲੋ ਪਰ ਗਲਤ ਗੱਲ ਹੈ, ਆਪਾਂ ਮਸਲਾ ਵਧਾਉਣਾ ਨਹੀਂ ਹੈ, ਲੇਕਿਨ ਚਲੋ ਫਿਰ ਵੀ ਅ, ਗਲਤ ਲੈਂਗੁਏਜ ਨਹੀਂ ਵਰਤਣੀ ਚਾਹੀਦੀ, ਚਾਹੇ ਉਹ ਸਿਵਲ ਜਿਹੜੇ ਲੋਕ ਨਿਕਲਦੇ ਹੋਣ, ਚਾਹੇ ਫਾਟਕ ਕਰਮਚਾਰੀ ਹੋਣ। ਸੋ ਧਿਆਨ ਦੇਣ ਦੀ ਲੋੜ ਹੈ। ਲੋਕਾਂ ਨੂੰ ਵੀ ਅਪੀਲ ਹੈ, ਜਦੋਂ ਤੁਸੀਂ ਨਿਕਲਦੇ ਫਾਟਕ ਤੋਂ ਧਿਆਨ ਨਾਲ ਨਿਕਲੋ। ਫਾਟਕ ਕਰਮਚਾਰੀਆਂ ਨੂੰ ਵੀ ਅਪੀਲ ਹੈ ਕਿ ਜਦੋਂ ਕੋਈ ਵਿਅਕਤੀ ਨਿਕਲਦਾ ਹੈ, ਤੁਸੀਂ ਪਹਿਲਾਂ ਜਿਹੜੀਆਂ ਜਿਹੜੇ ਰੂਲ ਬਣਾਏ ਗਏ ਨੇ ਉਸ ਦੇ ਅਕੋਰਡਿੰਗ ਹੀ ਫਾਟਕ ਨੂੰ ਬੰਦ ਕੀਤਾ ਜਾਵੇ, ਉਸੇ ਟਾਈਮ ਦੇ ਹਿਸਾਬ ਨਾਲ ਕੀਤਾ ਜਾਵੇ ਤੇ ਲੋਕਾਂ ਨੂੰ ਸੁਚੇਤ ਕਰਕੇ ਫਾਟਕ ਬੰਦ ਕੀਤਾ ਜਾਵੇ, ਤਾਂ ਕਿ ਜਿਹੜੇ ਅਜਿਹੇ ਹਾਦਸੇ ਹੁੰਦੇ ਨੇ ਉਹ ਨਾ ਹੋਣ। ਕਿਉਂਕਿ ਪਹਿਲਾਂ ਵੀ ਦੇਖਦੇ ਹਾਂ ਕਈ ਰੇਲ ਹਾਦਸੇ ਹੁੰਦੇ ਨੇ, ਲੰਘਦੇ ਵੜਦੇ ਲੋਕ ਜਿਹੜੇ ਨੇ ਰੇਲ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਨੇ ਜਾਂ ਫਾਟਕ ਦੇ ਲੰਘਦੇ ਵੜਦੇ ਸੱਟਾਂ ਲਵਾ ਲੈਂਦੇ ਆ। ਸੋ ਬਿਲਕੁਲ ਅਪੀਲ ਹੈ ਫਾਟਕ ਕਰਮਚਾਰੀਆਂ ਨੂੰ ਵੀ ਕਿ ਸੁਚੇਤ ਹੋ ਕੇ ਲੋਕਾਂ ਦਾ ਸਾਥ ਦਿੱਤਾ ਜਾਵੇ ਤੇ ਅਜਿਹੇ ਜਿਹੜੇ ਹਾਦਸੇ ਨਾ ਵਾਪਰਨ। ਤੁਸੀਂ ਦੇਖ ਰਹੇ ਹੋ Live Bharat, ਮੈਂ ਹਾਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਪ੍ਰਜਾਪਤੀ ਦੇ ਨਾਲ।